ਅਸੀਂ ਦਿੱਲੀ ਜਾਣਾ ਸੀ, ਸਾਨੂੰ ਹਰਿਆਣਾ ਬਾਰਡਰ ਤੇ ਇਹੋ ਜਿਹੇ ਬੈਰੀਕੇਡ ਲਾ ਲਾ ਕੇ, ਲੇਰਾਂ ਲਾ ਲਾ ਕੇ, ਸਰੀਏ ਲਾ ਲਾ ਕੇ, ਸੀਮਿੰਟ ਦੀਆਂ ਦੀਵਾਰਾਂ ਕਰਕੇ, ਬੱਜਰੀ ਪਾ ਕੇ ਇਸ ਤਰ੍ਹਾਂ ਰੋਕਿਆ ਗਿਆ, ਇਸ ਤਰ੍ਹਾਂ ਬਣਾਇਆ ਗਿਆ। ਆਪਣਾ ਜਿਹੜਾ ਪਾਕਿਸਤਾਨ ਦਾ ਬਾਰਡਰ ਹੈ ਨਾ, ਉਹਦੇ ਤੇ ਵੀ ਤਾਰਾਂ ਨੇ।
ਬਿਲਕੁਲ।
ਐਡਾ ਬੈਰੀਕੇਡ ਨਹੀਂ ਹੈਗਾ ਜਿਹੜਾ ਸਾਨੂੰ ਇੱਥੇ ਲਾਇਆ ਗਿਆ। ਹਰਿਆਣਾ ਸਰਕਾਰ ਜਿਹੜੀ ਏ, ਇਹ ਵਿਚੋਲਣ ਬਣੀ ਹੋਈ ਏ ਮੋਦੀ ਦੀ। ਵਿਚੋਲਣ ਬਣ ਕੇ ਤੇ ਸਾਨੂੰ punjab ਦੇ ਕਿਸਾਨਾਂ ਨੂੰ ਉੱਥੇ ਰੋਕਿਆ, ਬਹੁਤ ਮਾੜੀ ਹਰਕਤ ਕੀਤੀ ਏ। ਜਿਹੜਾ ਸਾਡੇ ਜੇ ਅੱਥਰੂ ਗੈਸ ਦੇ ਗੋਲੇ, ਡੇਟ ਲੰਘੀ ਵਾਲੀਆਂ ਗੋਲੀਆਂ ਜਿਹੜੀਆਂ ਨੇ, ਜੋ ਵੀ 12 ਬੋਰ ਜਾਂ ਹੋਰ ਰਾਈਫਲਾਂ ਨਾਲ ਸਾਡੇ ਉੱਤੇ ਨਿਸ਼ਾਨਾ ਬਣਾਇਆ ਜਾ ਰਿਹਾ ਕਿਸਾਨਾਂ ਨੂੰ, ਨੌਜਵਾਨਾਂ ਨੂੰ। ਜਿਹੜਾ ਨੌਜਵਾਨ ਸਾਡਾ ਸ਼ਹੀਦ ਹੋਇਆ ਹੈ ਉਹ ਮੈਂ ਸੁਣਿਆ ਵੀ ਦੋ ਭੈਣਾਂ ਦਾ ਇੱਕ ਭਰਾ, 20-21 ਸਾਲ ਦਾ ਬੱਚਾ ਉਹ, ਦਾਦੀ ਨੇ ਪਾਲਿਆ, ਤੇ ਉਹਨਾਂ ਮਾਪਿਆਂ ਤੇ ਕੀ ਗੁਜ਼ਰਦੀ ਹੋਵੇਗੀ।
ਜੀ, ਬਿਲਕੁਲ, ਦਾਦੀ ਨੇ ਪਾਲਿਆ,
ਬੱਚਾ ਇੱਕ ਦਿਨ ਵਾਂਢੇ ਚਲਾ ਜਾਏ, ਉਹ ਨਹੀਂ ਵਾਰਾ ਖਾਂਦਾ।
ਬਿਲਕੁਲ।
ਇਹਨਾਂ ਕੀ ਸੋਚਿਆ? ਸਾਡੀ punjab ਸਰਕਾਰ ਨੂੰ ਮੈਂ ਇਹ ਸੁਨੇਹਾ ਦੇਣਾ ਕਿ ਅਸੀਂ ਦੂਜੇ ਜ਼ਿਲ੍ਹੇ ਵਿੱਚ ਨਾਕਾ ਲਾਉਣਾ ਹੋਵੇ ਨਾ ਪੁਲਿਸ ਨੇ, ਦੂਜੇ ਜ਼ਿਲ੍ਹੇ 'ਚ ਅਸੀਂ ਨਾਕਾ ਨਹੀਂ ਲਾ ਸਕਦੇ।
ਜੀ,
ਹਰਿਆਣਾ ਸਰਕਾਰ ਦੀ ਜੁਰਤ ਕਿਵੇਂ ਪਈ ਸਾਡੇ punjab ਦੇ ਵਿੱਚ ਆਣ ਕੇ ਤੇ ਸਾਡੇ ਕਿਸਾਨਾਂ ਦੇ ਉੱਤੇ ਉਹਨੇ ਹਮਲਾ ਕੀਤਾ, ਗਲਤ ਕਾਰਵਾਈ ਕੀਤੀ, ਜੋ ਵੀ ਕੁੱਟਮਾਰ ਕੀਤੀ। ਉਹਦੇ ਵਿੱਚ ਸਾਡਾ ਇੱਕ ਨੌਜਵਾਨ ਸੀ, ਉਹਦਾ ਸਿਰ ਵੀ ਪਾਟਾ ਸੀ। ਤਾਂ ਉਦੋਂ ਵੀ RSS ਦੇ ਜਿਹੜੇ ਵਿੱਚ ਛੱਡੇ ਹੋਏ ਬੰਦੇ, ਉਹਨਾਂ ਨੇ ਸਾਡੇ ਤੋਂ ਉਦੋਂ ਹਮਲਾ ਕੀਤਾ। ਉੱਥੇ ਜਿੰਨੀ ਵੀ ਲੱਗੀ ਹੈ ਪੁਲਿਸ, ਹਰਿਆਣਾ ਪੁਲਿਸ ਨਹੀਂ ਹੈਗੀ, ਉਹਦੇ ਵਿੱਚ ਅੱਧੇ ਤੋਂ ਜ਼ਿਆਦਾ ਜਿਹੜੇ RSS ਦੇ ਬੰਦੇ ਨੇ ਜਾਂ BJP ਦੇ ਬੰਦੇ ਨੇ, ਜਿਨ੍ਹਾਂ ਨੂੰ ਇਹ ਟ੍ਰੇਨਿੰਗ ਦਿੰਦੇ ਨੇ ਇਹਨਾਂ ਕੰਮਾਂ ਵਾਸਤੇ, ਇਹਨਾਂ ਕਿਸਾਨਾਂ ਜਾਂ ਹੋਰ ਵੀ ਕੋਈ ਵੀ ਜਿਹੜਾ ਧਰਨਾ ਮੁਜ਼ਾਹਰਾ ਉਹਦੇ ਤੇ ਹਮਲਾ ਕਰਨ ਵਾਸਤੇ ਇਹਨਾਂ ਰੱਖੇ ਹੋਏ ਨੇ, ਉਹ ਬੰਦਿਆਂ ਨੂੰ ਫਿੱਟ ਕੀਤਾ ਜਾਂਦਾ ਮੌਕੇ ਤੇ। ਉਹ ਬੰਦੇ ਇਸ ਟਾਈਮ ਉੱਥੇ ਫਿੱਟ ਨੇ, ਉਹਨਾਂ ਨੇ ਸਾਡੇ ਤੇ ਹਮਲਾ ਕੀਤਾ।
Akhand Bani Panthak Media ਦੇਖ ਰਹੀ ਦੇਸ਼ ਵਿਦੇਸ਼ ਦੀ ਸੰਗਤ ਨੂੰ ਦਾਸ ਜਸਵੀਰ ਸਿੰਘ ਸਸਤੇ ਵਾਲਾ ਦੀ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਕੜਾਹੇ ਵਾਲਾ ਟੋਲ ਪਲਾਜ਼ਾ ਦੇ ਉੱਤੇ ਮੌਜੂਦ ਹੈਗੇ ਆਂ ਤੇ ਮੋਗੇ ਤੋਂ amritsar ਵਾਲਾ ਇਹ ਰੋਡ ਹੈਗਾ। ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਇੱਥੋਂ ਕਾਰਾਂ, ਬੱਸਾਂ ਜਿਹੜੀਆਂ ਹੈਗੀਆਂ ਸਾਰੀਆਂ ਬਿਨਾਂ ਟੋਲ ਕਟਾਏ ਲੰਘ ਰਹੀਆਂ ਨੇ। ਤੇ ਦੂਜੇ ਬੰਨੇ ਜਿਹੜੇ ਲੋਕ ਕਿਸਾਨਾਂ ਨੂੰ ਕਹਿ ਦਿੰਦੇ ਨੇ ਕਿ ਕਿਸਾਨ ਮਾਹੌਲ ਖਰਾਬ ਕਰਦੇ ਨੇ, ਉਹਨਾਂ ਦੇ ਮੂੰਹ ਦੇ ਉੱਤੇ ਇੱਕ ਚਪੇੜ ਹੋਰ ਵੀ ਹੈਗੀ ਹੈ ਕਿ ਇਸ ਟੋਲ ਪਲਾਜ਼ੇ ਦੇ ਉੱਤੇ ਵੀਰਾਂ ਦੇ ਵੱਲੋਂ ਚਾਹ ਦਾ ਤੇ ਨਾਲ ਰਸਾਂ ਦਾ, ਬ੍ਰੈਡਾਂ ਦਾ ਲੰਗਰ ਵੀ ਲਗਾਇਆ ਹੋਇਆ ਹੈ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਚਾਹ ਵੀ ਇੱਥੇ ਪਿਲਾਈ ਜਾਂਦੀ ਹੈ ਤੇ ਟੋਲ ਤੋਂ ਫ੍ਰੀ ਵੀ ਲੰਘਾਇਆ ਜਾਂਦਾ ਹੈ।
ਕੱਲ ਮੋਰਚੇ ਦੇ ਉੱਤੇ ਜਿਹੜਾ ਸਿੰਘੂ ਔਰ ਜਿਹੜਾ, ਮਾਫ ਕਰਨਾ, ਸ਼ੰਭੂ ਔਰ ਖਨੌਰੀ, ਜੋ ਕੁਝ ਵੀ ਵਰਤਾਰਾ ਕੱਲ ਵਾਪਰਿਆ, ਉਹ ਸਾਰੇ ਵਰਤਾਰੇ ਦੇ ਬਾਬਤ ਗੱਲਬਾਤ ਕਰਨ ਦਾ ਯਤਨ ਕਰਾਂਗੇ। ਵੱਖ-ਵੱਖ ਯੂਨੀਅਨਾਂ ਤੋਂ ਕਿਸਾਨ ਆਗੂ ਸਾਡੇ ਨਾਲ ਹੈਗੇ ਨੇ, ਸਭ ਦਾ ਚੈਨਲ ਦੇ ਉੱਤੇ ਸਵਾਗਤ ਕਰ ਲੈਂਦੇ ਹਾਂ। ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਕੱਲ ਮੰਦਭਾਗੀ ਘਟਨਾ ਵਾਪਰੀ ਦੋਹਾਂ ਥਾਵਾਂ ਦੇ ਉੱਤੇ, ਇੱਕ ਥਾਂ ਦੇ ਉੱਤੇ ਇੱਕ ਸਾਡਾ ਨੌਜਵਾਨ ਵੀਰ ਸ਼ਹੀਦੀ ਵੀ ਪ੍ਰਾਪਤ ਕਰ ਗਿਆ, ਉਸ ਘਟਨਾ ਨੂੰ ਕਿੱਦਾਂ ਦੇਖ ਰਹੇ ਹੋ?
ਬਹੁਤ ਮਾੜੀ ਘਟਨਾ ਹੋਈ ਜੀ। ਅਸੀਂ ਆਪਣੀਆਂ ਹੱਕੀ ਮੰਗਾਂ ਮੰਗਣ ਵਾਸਤੇ ਦਿੱਲੀ ਜਾ ਰਹੇ ਸਾਂ। ਪਹਿਲਾਂ ਤਾਂ ਹਰਿਆਣਾ ਸਰਕਾਰ ਨੇ ਬਹੁਤ ਗਲਤੀ ਕੀਤੀ, ਸਾਨੂੰ ਰੋਕਿਆ, ਵੱਡੇ ਵੱਡੇ ਬੈਰੀਕੇਡ ਲਾਏ। ਅਸੀਂ ਇਸ ਭਾਰਤ ਦੇ ਵਾਸੀ ਹਾਂ, ਇਸ ਭਾਰਤ ਵਿੱਚ ਰਹਿੰਦੇ ਹਾਂ। punjab ਸਾਡਾ ਸੂਬਾ ਹੈ, ਦਿੱਲੀ ਸਾਡੀ ਰਾਜਧਾਨੀ। ਜੇ ਬੱਚੇ ਨੂੰ ਦੁੱਖ ਹੈ, ਉਹਨੇ ਪਿਓ ਕੋਲ ਜਾਣਾ। ਤਾਂ ਜੇ ਸਾਨੂੰ ਹੁਣ punjab ਨੂੰ ਕੋਈ ਸਾਡੀਆਂ ਮੰਗਾਂ ਨੇ, ਹੱਕ ਸੱਚ ਦੀ ਅਸੀਂ ਆਵਾਜ਼ ਚੁੱਕਣੇ ਆ, ਸਾਡੀ ਆਵਾਜ਼ ਇਹਨਾਂ ਸਰਕਾਰਾਂ ਨੂੰ ਦੁਖਦੀ ਏ। ਤੇ punjab ਤੋਂ ਬਿਨਾਂ ਕੋਈ ਹੱਕ ਸੱਚ ਦੀ ਆਵਾਜ਼ ਨਹੀਂ ਚੁੱਕਦਾ। ਅੱਗੇ ਵੀ ਅਸੀਂ ਆਵਾਜ਼ ਚੁੱਕੀ, ਦਿੱਲੀ 13 ਮਹੀਨੇ ਬੈਠੇ, ਤਿੰਨ ਕਾਲੇ ਕਾਨੂੰਨ ਅਸੀਂ ਵਾਪਸ ਲਏ, ਤਾਂ ਉਹਨਾਂ ਤੇ ਸਾਨੂੰ ਲਾਰਾ ਲਾ ਕੇ ਮੋਦੀ ਨੇ ਵਾਪਸ ਭੇਜਿਆ, ਪਰ ਉਹਨਾਂ ਨੂੰ ਪੱਕੇ ਤੌਰ ਤੇ ਉਸ ਕਿਤਾਬ ਨੂੰ ਬੰਦ ਨਹੀਂ ਕੀਤਾ। ਹੁਣ ਅੱਗੋਂ ਫਿਰ ਇਲੈਕਸ਼ਨ ਆ ਰਿਹਾ ਹੈ 2024 ਵਾਲਾ। ਮੋਦੀ ਸਰਕਾਰ ਦਾ ਇਹ ਆ ਵੀ ਇਹਨਾਂ ਕਿਸਾਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਕਰਕੇ ਮੈਂ ਦੁਬਾਰਾ ਸਰਕਾਰ ਬਣਾ ਜਾਵਾਂ। ਸਾਨੂੰ ਅੱਗੋਂ ਇਹ ਦਿਸਦਾ ਵੀ 2024 ਦੇ ਵਿੱਚ ਦੁਬਾਰਾ ਵੋਟਾਂ ਪਈਆਂ, ਮੋਦੀ ਦੁਬਾਰਾ ਸਰਕਾਰ ਬਣ ਗਈ ਤਾਂ ਸਾਡੀਆਂ ਇਹ ਮੰਗਾਂ ਵਿੱਚੇ ਰਹਿ ਜਾਣੀਆਂ ਨੇ। ਜਿਸ ਕਾਰਨ ਸਾਨੂੰ ਦੁਬਾਰਾ ਦਿੱਲੀ ਜਾਣ ਦੀ ਕਾਲ ਦੇਣੀ ਪਈ। ਜੀ। ਭਾਵੇਂ ਸਾਡੀਆਂ ਕੁਝ ਜਥੇਬੰਦੀਆਂ ਨੇ ਉਹ ਕਾਲ ਦਿੱਤੀ, ਪਰ ਸਾਡੀਆਂ ਉਹ ਭਰਾਤਰੀ ਜਥੇਬੰਦੀਆਂ ਨੇ, ਸਾਡੇ ਤੇ ਉਹਨਾਂ ਦੀਆਂ ਜੋ ਵੀ ਮੰਗਾਂ ਨੇ ਇੱਕ ਨੇ। ਐਸਕੇਐਮ ਵਿੱਚ 26-27 ਜਥੇਬੰਦੀਆਂ ਨੇ, ਬਾਕੀ ਉਹ ਜਥੇਬੰਦੀਆਂ ਅਲੱਗ ਨੇ। ਚਲੋ ਉਹਨਾਂ ਕਾਲ ਦਿੱਤੀ, ਚਲੇ ਗਏ। ਉਹਦੇ ਵਿੱਚ ਵੀ ਸਾਰੀਆਂ ਯੂਨੀਅਨ ਦੇ ਭਾਵੇਂ ਆਗੂ ਸਾਹਿਬਾਨ ਨਹੀਂ ਗਏ, ਪਰ ਕਿਸਾਨ ਵੀਰ ਜਿਹੜੇ ਪਿੰਡਾਂ ਚੋਂ ਗਏ ਹੋਏ ਆ। ਅਸੀਂ ਦਿੱਲੀ ਜਾਣਾ ਸੀ, ਸਾਨੂੰ ਹਰਿਆਣਾ ਬਾਰਡਰ ਤੇ ਇਹੋ ਜਿਹੇ ਬੈਰੀਕੇਡ ਲਾ ਲਾ ਕੇ, ਲੇਰਾਂ ਲਾ ਲਾ ਕੇ, ਸਰੀਏ ਲਾ ਲਾ ਕੇ, ਸੀਮਿੰਟ ਦੀਆਂ ਦੀਵਾਰਾਂ ਕਰਕੇ, ਬੱਜਰੀ ਪਾ ਕੇ ਇਸ ਤਰ੍ਹਾਂ ਰੋਕਿਆ ਗਿਆ, ਇਸ ਤਰ੍ਹਾਂ ਬਣਾਇਆ ਗਿਆ। ਆਪਣਾ ਜਿਹੜਾ ਪਾਕਿਸਤਾਨ ਦਾ ਬਾਰਡਰ ਹੈ ਨਾ, ਉਹਦੇ ਤੇ ਵੀ ਤਾਰਾਂ ਨੇ। ਬਿਲਕੁਲ। ਐਡਾ ਬੈਰੀਕੇਡ ਨਹੀਂ ਹੈਗਾ ਜਿਹੜਾ ਸਾਨੂੰ ਇੱਥੇ ਲਾਇਆ ਗਿਆ।
ਉਧਰਲੇ ਬੰਨੇ ਸਗੋਂ ਲਾ ਦੇਣ, ਉਧਰੋਂ ਤਾਂ ਚਿੱਟਾ ਆਈ ਜਾਂਦਾ, ਨਾਲੇ ਆਪ ਹੀ ਕਹਿੰਦੇ ਚਿੱਟਾ ਆਈ ਜਾਂਦਾ, ਹਨਾ? ਉਹ ਤਾਂ ਇਹਨਾਂ ਕੋਲੋਂ ਰੁਕਦਾ ਨਹੀਂ। ਕਿਸਾਨਾਂ ਦੇ ਉੱਤੇ ਗੋਲੇ ਮਾਰਨ ਨੂੰ ਇਹਨਾਂ ਕੋਲ ਡਰੋਨ ਹੈਗੇ ਆ, ਸਾਰਾ ਕੁਝ ਹੈਗਾ, ਪਰ ਉਧਰ ਰੋਕਣ ਵਾਸਤੇ, ਚਿੱਟਾ ਰੋਕਣ ਵਾਸਤੇ ਨਹੀਂ ਹੈਗਾ, ਕਿਉਂਕਿ ਚਿੱਟੇ ਦੇ ਨਾਲ ਨੌਜਵਾਨੀ punjab ਦੀ ਮਰਨੀ ਹੈ ਤੇ ਮਾਰਨਾ ਵੀ punjab ਨੂੰ ਹੀ ਚਾਹੁੰਦੇ ਨੇ।
ਚਾਹੁੰਦੇ ਆ, ਕਿਉਂਕਿ punjab ਹੀ ਉੱਠਦਾ ਹੈ। ਇੱਥੇ ਸਾਡੇ ਪਹਿਲੋਂ ਤੋਂ ਲੈ ਕੇ ਬਹੁਤ ਸ਼ਹੀਦ ਸਿੰਘ ਦੇ ਬਹੁਤ ਕੁਰਬਾਨੀਆਂ ਕੀਤੀਆਂ ਦਿੱਤੀਆਂ ਹੋਈਆਂ ਨੇ, ਉਹਨਾਂ ਦੇ ਕਰਕੇ ਅਸੀਂ ਲੱਗੇ ਫਿਰਨੇ ਆ। ਸਾਡੇ ਗੁਰੂ ਨਾਨਕ ਪਾਤਸ਼ਾਹ ਨੇ 20 ਰੁਪਈਆਂ ਦਾ ਲੰਗਰ ਲਾਇਆ, ਉਹ ਲੰਗਰ ਆ ਵੇਖੋ ਤੁਹਾਡੇ ਸਾਹਮਣੇ ਚੱਲਦਾ ਪਿਆ, ਉਹ ਹੀ ਨਹੀਂ ਮੁੱਕਦਾ। ਅਸੀਂ ਨਹੀਂ ਚਲਾਉਣ ਵਾਲੇ, ਅਸੀਂ ਕੁਝ ਨਹੀਂ ਕਰਨ ਵਾਲੇ। ਉੱਥੇ ਕਹਿੰਦੇ ਆ ਵੀ ਜਿਹੜਾ ਮੋਰਚਾ ਲੱਗਾ ਉੱਥੇ ਇੰਨਾ ਲੰਗਰ ਕਿੱਥੋਂ ਆਉਂਦਾ, ਕਿੰਨੂ ਕਿੱਥੋਂ ਆਉਂਦੇ ਜਾਂ ਫਲ ਕਿੱਥੋਂ ਆਉਂਦੇ ਆ, ਉਹ ਗੁਰੂ ਨਾਨਕ ਪਾਤਸ਼ਾਹ ਭੇਜਦਾ ਹੈ। ਤਾਂ ਉਹ ਸੰਗਤਾਂ ਦੇ ਵਿੱਚ ਵਿਚਰਦਾ ਤੇ ਸੰਗਤਾਂ ਉੱਥੇ ਸੇਵਾ ਕਰਦੀਆਂ ਨੇ। ਇੱਥੇ ਵੀ ਵੇਖੋ ਜਿਹੜੇ ਉਹਨਾਂ ਲੰਗਰ ਚਾਹ ਪਾਣੀ ਛਕਦੇ ਆ, ਉਹ ਆਪਦੀ ਮਰਜ਼ੀ ਨਾਲ ਕੋਈ 20, ਕੋਈ 10, ਕੋਈ 50 ਇੱਥੇ ਪਾ ਜਾਂਦੇ ਆ, ਉਹਦੇ ਨਾਲ ਅਸੀਂ ਲੰਗਰ ਚਲਾਈ ਜਾਂਦੇ ਆ। ਸੰਗਤਾਂ ਹੀ ਦਿੰਦੀਆਂ ਨੇ, ਸੰਗਤਾਂ ਛਕੀ ਜਾਂਦੀਆਂ ਨੇ। ਪਰ ਸਾਨੂੰ ਜਿਹੜਾ ਉੱਥੇ ਹਰਿਆਣਾ ਸਰਕਾਰ ਜਿਹੜੀ ਏ, ਇਹ ਵਿਚੋਲਣ ਬਣੀ ਹੋਈ ਏ ਮੋਦੀ ਦੀ। ਵਿਚੋਲਣ ਬਣ ਕੇ ਤੇ ਸਾਨੂੰ punjab ਦੇ ਕਿਸਾਨਾਂ ਨੂੰ ਉੱਥੇ ਰੋਕਿਆ, ਬਹੁਤ ਮਾੜੀ ਹਰਕਤ ਕੀਤੀ ਏ। ਜਿਹੜਾ ਸਾਡੇ ਜੇ ਅੱਥਰੂ ਗੈਸ ਦੇ ਗੋਲੇ, ਡੇਟ ਲੰਘੀ ਵਾਲੀਆਂ ਗੋਲੀਆਂ ਜਿਹੜੀਆਂ ਨੇ, ਜੋ ਵੀ 12 ਬੋਰ ਜਾਂ ਹੋਰ ਰਾਈਫਲਾਂ ਨਾਲ ਸਾਡੇ ਉੱਤੇ ਨਿਸ਼ਾਨਾ ਬਣਾਇਆ ਜਾ ਰਿਹਾ ਕਿਸਾਨਾਂ ਨੂੰ, ਨੌਜਵਾਨਾਂ ਨੂੰ। ਜਿਹੜਾ ਨੌਜਵਾਨ ਸਾਡਾ ਸ਼ਹੀਦ ਹੋਇਆ ਹੈ, ਉਹ ਮੈਂ ਸੁਣਿਆ ਵੀ ਦੋ ਭੈਣਾਂ ਦਾ ਇੱਕ ਭਰਾ, 20-21 ਸਾਲ ਦਾ ਬੱਚਾ, ਉਹ ਦਾਦੀ ਨੇ ਪਾਲਿਆ, ਤੇ ਉਹਨਾਂ ਮਾਪਿਆਂ ਤੇ ਕੀ ਗੁਜ਼ਰਦੀ ਹੋਵੇਗੀ।
ਬਿਲਕੁਲ, ਦਾਦੀ ਨੇ ਪਾਲਿਆ,
ਬੱਚਾ ਇੱਕ ਦਿਨ ਵਾਂਢੇ ਚਲਾ ਜੇ, ਉਹ ਨਹੀਂ ਵਾਰਾ ਖਾਂਦਾ।
ਬਿਲਕੁਲ।
ਇਹਨਾਂ ਕੀ ਸੋਚਿਆ? ਚਲੋ ਅਸੀਂ ਬੈਠੇ ਆ ਉੱਥੇ, ਸ਼ਾਂਤਮਈ ਬੈਠੇ ਆ, ਸਾਨੂੰ ਬੈਠੇ ਰਹਿਣ ਦਿਓ। ਅੱਗੇ ਵੀ ਜੇ ਦਿੱਲੀ ਜਾਣਾ ਸਾਡੀ ਮਜਬੂਰੀ ਹੈ, ਸਾਡੀਆਂ ਮੰਗਾਂ ਨੇ ਮੰਨੋ, ਅਸੀਂ ਅੱਗੇ ਨਹੀਂ ਜਾਂਦੇ। ਫਿਰ ਆਂਦੇ ਰੋਡ ਤੇ ਬੈਠੇ, ਰੋਡ ਤੇ ਤੁਸੀਂ ਸਾਨੂੰ ਬਹਾਇਆ, ਅਸੀਂ ਅੱਗੇ ਜਾ ਰਹੇ ਸੀ, ਸਾਨੂੰ ਉੱਥੇ ਰੋਕਿਆ ਗਿਆ ਤੇ ਰੋਡ ਜਾਮ ਹੋ ਗਏ।
ਬਿਲਕੁਲ, ਜਾਂ ਤਾਂ ਦਿੱਲੀ ਰਹੇ ਸੀ, ਹਰਿਆਣੇ ਨਾਲ ਤਾਂ ਕੋਈ ਰੌਲਾ ਹੀ ਨਹੀਂ ਸਾਡਾ।
ਰੌਲਾ ਨਹੀਂ ਸਾਡਾ ਹਰਿਆਣੇ ਨਾਲ ਸਾਡਾ ਕੋਈ ਰੌਲਾ ਨਹੀਂ। ਸਾਨੂੰ ਦਿੱਲੀ ਜਾਣ ਦਿੰਦੇ, ਸਾਨੂੰ ਸੇਫ ਜਗ੍ਹਾ ਦਿੰਦੇ, ਸਾਈਡ ਤੇ ਸਾਨੂੰ ਬਹਾ ਦਿੰਦੇ, ਉੱਥੇ ਬਹਿ ਕੇ ਅਸੀਂ ਜਿਹੜੀ ਸੈਂਟਰ ਸਰਕਾਰ ਹੈ ਉਹਦੇ ਨਾਲ ਸਾਡੀ ਮੀਟਿੰਗ ਜੋ ਵੀ ਚੱਲਦਾ ਉੱਥੇ ਗੱਲਬਾਤ ਹੁੰਦੀ। ਪਰ ਹਰਿਆਣਾ ਸਰਕਾਰ ਨੇ ਜੋ ਵੀ ਕੀਤਾ ਬਹੁਤ ਮਾੜਾ ਕੀਤਾ ਹੈ। ਜਿਹੜੇ ਸਾਡੇ ਨੌਜਵਾਨ ਸ਼ਹੀਦ ਹੋਇਆ ਹੈ, ਜਿਨ੍ਹਾਂ ਨੂੰ ਸੱਟਾਂ ਫੇਟਾਂ ਲੱਗੀਆਂ ਨੇ, ਜੋ ਵੀ ਸਾਡਾ ਟਰੈਕਟਰਾਂ ਦਾ, ਕਾਰਾਂ ਦਾ, ਮੋਟਰਸਾਈਕਲਾਂ ਜਿਹੜਾ ਨੁਕਸਾਨ ਹੋਇਆ ਸਰਕਾਰ ਨੇ ਕੀਤਾ, ਇਹ ਸਰਕਾਰ ਨੂੰ ਹਰਜਾਨਾ ਭਰਨਾ ਪਏਗਾ, ਇਹ ਭੁਗਤਣਾ ਪਏਗਾ। ਸਾਡੇ ਤੇ ਨਜਾਇਜ਼ ਹੋਇਆ, ਇਹ ਸਰਕਾਰ ਨੂੰ ਭੁਗਤਣਾ ਪਏਗਾ। ਪਰ ਮੈਂ ਨਾਲ ਦੀ ਨਾਲ ਸਾਡੀ punjab ਸਰਕਾਰ ਨੂੰ ਮੈਂ ਇਹ ਸੁਨੇਹਾ ਦੇਣਾ ਕਿ ਅਸੀਂ ਦੂਜੇ ਜ਼ਿਲ੍ਹੇ ਵਿੱਚ ਨਾਕਾ ਲਾਉਣਾ ਹੋਵੇ ਨਾ ਪੁਲਿਸ ਨੇ, ਦੂਜੇ ਜ਼ਿਲ੍ਹੇ 'ਚ ਅਸੀਂ ਨਾਕਾ ਨਹੀਂ ਲਾ ਸਕਦੇ। ਹਰਿਆਣਾ ਸਰਕਾਰ ਦੀ ਜੁਰਤ ਕਿਵੇਂ ਪਈ ਸਾਡੇ punjab ਦੇ ਵਿੱਚ ਆਣ ਕੇ ਤੇ ਸਾਡੇ ਕਿਸਾਨਾਂ ਦੇ ਉੱਤੇ ਉਹਨੇ ਹਮਲਾ ਕੀਤਾ? ਤਾਂ ਅਸੀਂ ਸੀਐਮ ਭਗਵੰਤ ਮਾਨ ਨੂੰ ਇਹ ਬੇਨਤੀ ਕਰਨੀ ਕਿ ਉਹਨਾਂ ਨੂੰ ਜੋ ਉਹਨਾਂ ਕਰ ਲਿਆ ਕਰ ਲਿਆ, ਅੱਗੇ ਤੋਂ ਉਹ ਜਿਹੜੇ ਨੇ ਪੁਲਿਸ, ਹਰਿਆਣਾ ਪੁਲਿਸ ਸਾਡੇ punjab ਦੇ ਵਿੱਚ ਵੜੇ ਨਾ, ਸਾਡੇ punjab ਦੇ ਵਿੱਚ ਅੱਥਰੂ ਗੈਸ ਦੇ ਗੋਲੇ ਨਾ ਸੁੱਟੇ। ਸਾਹੀ punjab ਦੇ ਵਿੱਚ ਆਪਦੇ ਘਰੇ ਸੀ ਜੋ ਮਰਜ਼ੀ ਕਰੀਏ ਨੱਚੀਏ, ਨਾਅਰੇ ਲਾਈਏ, ਜੋ ਮਰਜ਼ੀ ਕਰੀਏ ਆਪਦੇ ਘਰੇ।
ਜੀ,
ਜਦੋਂ ਅਸੀਂ ਤੁਹਾਡੇ ਘਰੇ ਜਾਵਾਂਗੇ ਫਿਰ ਸਾਡੇ ਨਾਲ ਗੱਲ ਕਰਿਆ ਜੇ। ਤੁਸੀਂ ਸਾਡੇ ਘਰੇ ਆਣ ਆਣ ਕੇ ਅੱਥਰੂ ਗੈਸ ਦੇ ਗੋਲੇ ਕਿਉਂ ਸੁੱਟਦੇ ਜੇ? ਇਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ। ਅਸੀਂ ਸੀਐਮ ਸਾਹਿਬ ਨੂੰ ਬੇਨਤੀ ਕਰਨੇ ਕਿ ਇਹਨਾਂ ਉੱਤੇ, ਇਹਨਾਂ ਦੇ ਖੱਟਰ ਸਰਕਾਰ ਦੇ ਇਹਨਾਂ ਦੇ ਪਰਚਾ ਦਰਜ ਕੀਤਾ ਜਾਵੇ ਜਿਹੜਾ ਨੌਜਵਾਨ ਸਾਡਾ ਸ਼ਹੀਦ ਹੋਇਆ। ਤਾਂ ਉਹਦੇ ਵਿੱਚ ਮੈਂ ਜਸਪਾਲ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਪ੍ਰੈਸ ਸਕੱਤਰ ਬਲਾਕ ਮਖੂ। ਰਾਤ ਹੀ ਸਾਡੇ ਸੀਨੀਅਰ ਆਗੂ ਸੂਬਾ ਜਨਰਲ ਸਕੱਤਰ ਹਰਨੇਕ ਸਿੰਘ ਜੀ ਮਹਿਮਾ, ਜਦੋਂ ਉਹਨਾਂ ਨੇ ਕੱਲ੍ਹ ਖਬਰ ਸੁਣੀ ਤਾਂ ਉਹ ਰਾਤ ਉੱਥੇ ਫਿਰੋਜ਼ਪੁਰ ਆਪਣਾ BJP ਦਾ ਲੀਡਰ ਏ, ਉਹਨਾਂ ਦੇ ਕੋਠੀ ਮੂਹਰੇ ਧਰਨਾ ਲਾਇਆ ਸੀ।
ਜੀ
ਜਦੋਂ ਉਹਨਾਂ ਨੇ ਰਾਤ ਐਲਾਨ ਕਰ ਦਿੱਤਾ ਕਿ ਸਾਡੀ ਯੂਨੀਅਨ ਭਾਵੇਂ ਅਸੀਂ SKM ਨਾਲ ਆ, ਪਰ ਸਾਨੂੰ ਬੜਾ ਦੁੱਖ ਲੱਗਾ ਹੈ ਜਿਹੜਾ ਨੌਜਵਾਨ ਸ਼ਹੀਦ ਹੋਇਆ ਹੈ, ਅਸੀਂ ਸਵੇਰੇ ਜਾਵਾਂਗੇ।
ਜੀ।
ਸਾਡੇ ਉਹ ਜਨਰਲ ਸਕੱਤਰ ਮਹਿਮਾ ਸਾਹਿਬ ਤੇ ਹੋਰ ਜਿਹੜੇ ਕਿਸਾਨ ਆਗੂ ਫਿਰੋਜ਼ਪੁਰ ਜ਼ਿਲ੍ਹੇ 'ਚ ਬਹੁਤ ਸਾਰੇ ਪਹੁੰਚ ਗਏ ਆ। ਅਸੀਂ ਮਖੂ ਬਲਾਕ ਅੱਜ ਇੱਥੇ ਟੋਲ ਪਲਾਜ਼ਾ ਜਿਹੜਾ ਕੜਾਹੇ ਵਾਲਾ ਇੱਥੇ ਬੈਠੇ ਆ, ਸਾਡੀ ਵੀ ਮੀਟਿੰਗ ਹੋ ਗਈ ਹੈ, ਅਸੀਂ ਵੀ ਉੱਥੇ ਸਵੇਰੇ ਜਾਵਾਂਗੇ। ਦੂਜੀਆਂ ਵੀ ਜਿੰਨੀਆਂ ਭਰਾਤਰੀ ਜਥੇਬੰਦੀਆਂ ਨੇ ਉਹਨਾਂ ਦੀ ਅੱਜ ਚੰਡੀਗੜ੍ਹ ਮੀਟਿੰਗ ਚੱਲਦੀ ਏ, ਉਹਦੇ ਵਿੱਚ ਹੋ ਸਕਦਾ ਜਾਣ ਦਾ ਫੈਸਲਾ ਆ ਜਾਵੇ। ਅਸੀਂ ਸਰਕਾਰ ਨੂੰ ਇਹੋ ਬੇਨਤੀ ਕਰਨੇ ਆ ਕਿ ਇਹਨਾਂ ਮੰਗਾਂ ਦਾ, ਇਹਨਾਂ ਮਸਲਿਆਂ ਦਾ ਸਰਕਾਰ ਹੱਲ ਕਰੇ ਤਾਂ ਸਾਨੂੰ ਦਿੱਲੀ ਜਾਣਾ ਹੀ ਨਾ ਪਵੇ।
4 ਤੋਂ 5 ਕਿਸਾਨ ਸਾਡੇ ਹੁਣ ਵੀ ਸ਼ਹੀਦ ਹੋ ਗਏ ਆ। 750 ਕਿਸਾਨ ਸਾਡਾ ਪਹਿਲਾਂ ਸ਼ਹੀਦ ਹੋ ਗਿਆ ਜਦੋਂ ਅਸੀਂ ਸਵਾ ਸਾਲ ਪਹਿਲਾਂ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਰਹੇ ਆ। ਕਿਤੇ ਨਾ ਕਿਤੇ ਉਦੋਂ ਕਾਹਲੀ ਹੋਈ ਵਾਪਸ ਆਉਣ ਦੇ ਵਿੱਚ, ਕਿਤੇ ਨਾ ਕਿਤੇ ਜਥੇਬੰਦੀਆਂ ਨੇ ਇਲੈਕਸ਼ਨਾਂ ਦੇ ਵਿੱਚ ਕੁੱਦਣਾ, ਸਾਰੀਆਂ ਗੱਲਾਂ ਨੂੰ ਉਹਨਾਂ ਨੂੰ ਕਿੱਦਾਂ ਦੇਖਦੇ ਹੋ ਕਿ ਉਦੋਂ ਮਸਲੇ ਹੱਲ ਕਰਕੇ ਹੀ ਵਾਪਸ ਆਉਂਦੇ ਤੇ ਅੱਜ ਦੁਬਾਰਾ ਨਾ ਜਾਣਾ ਪੈਂਦਾ?
ਅਸੀਂ ਜਦੋਂ ਪਹਿਲਾਂ ਧਰਨਾ ਲੱਗਾ ਦਿੱਲੀ ਅਸੀਂ ਉਦੋਂ ਸਤਨਾਮ ਸਿੰਘ ਪੰਨੂ ਪੰਧੇਰ ਸਾਹਿਬ, ਅਸੀਂ ਉਸ ਯੂਨੀਅਨ ਦੇ ਵਿੱਚ ਸਾਂ 13 ਮਹੀਨੇ ਸੇ ਅਗਲੇ ਬੰਨੇ ਬੈਠੇ ਰਹੇ ਹਾਂ।
ਜੀ, ਜੀ। ਹਾਂ
ਜਿੱਥੇ ਅਸੀਂ ਬੈਠੇ ਹਾਂ ਬੜਾ ਟਫ ਮੋਰਚਾ ਸੀ, ਇੱਧਰੋਂ ਵੀ ਫੋਰਸ ਸੀ, ਅੱਗੋਂ ਵੀ ਫੋਰਸ ਸੀ, ਇੱਧਰ ਪਿੱਛੇ ਦਲ ਸੀ ਤੇ ਪਿੱਛੇ ਵੀ ਉਸ ਤੋਂ ਦਲ ਤੋਂ ਪਿੱਛੇ ਫਿਰ ਫੋਰਸ ਸੀ।
ਜੀ। ਗੁੰਡਿਆਂ ਨੇ ਵੀ ਉੱਥੇ ਹਮਲਾ ਕੀਤਾ ਸੀ।
ਸਾਡੇ ਤੇ ਦੋ ਵਾਰੀ ਹਮਲਾ ਹੋਇਆ। ਇੱਕ ਵਾਰੀ RSS ਦੇ ਜਿਹੜੇ ਗੁੰਡੇ ਸੀ, ਜਿਨ੍ਹਾਂ ਨੇ ਸਿਵਲ ਵਰਦੀਆਂ ਦੇ ਵਿੱਚ ਤੇ ਉੱਪਰ ਉਹ ਜਿਹੜੀ ਸਰਕਾਰੀ ਪਾਏ ਹੋਏ ਸੀ ਜਾਕਟਾਂ ਜੂਟਾਂ, ਉਹਨਾਂ ਨੇ ਸਾਡੇ ਤੇ ਹਮਲਾ ਕੀਤਾ।
ਜੈਕਟਾਂ।
ਸਾਡਾ ਲੰਗਰ ਸੀ, ਉਹਦੇ ਵਿੱਚ ਸਾਡੀਆਂ ਚਾਨਣੀਆਂ ਪਾੜੀਆਂ, ਬੀਬੀਆਂ ਸਾਡੀਆਂ ਬੈਠੀਆਂ ਸੀ, ਉਹਨਾਂ ਨੇ ਗਲਤ ਕਾਰਵਾਈ ਕੀਤੀ, ਜੋ ਵੀ ਕੁੱਟਮਾਰ ਕੀਤੀ। ਉਹਦੇ ਵਿੱਚ ਸਾਡਾ ਇੱਕ ਨੌਜਵਾਨ ਸੀ, ਉਹਦਾ ਸਿਰ ਵੀ ਪਾਟਾ ਸੀ। ਤਾਂ ਉਦੋਂ ਵੀ RSS ਦੇ ਜਿਹੜੇ ਵਿੱਚ ਛੱਡੇ ਹੋਏ ਬੰਦੇ, ਉਹਨਾਂ ਨੇ ਸਾਡੇ ਤੋਂ ਉਦੋਂ ਹਮਲਾ ਕੀਤਾ। ਹੁਣ ਵੀ ਜਿਹੜਾ ਹੋ ਰਿਹਾ ਹੈ ਹਰਿਆਣੇ ਬਾਰਡਰ ਤੇ ਹੋ ਰਿਹਾ ਹੈ, ਤੁਸੀਂ ਉੱਥੇ ਮੀਡੀਆ ਨੇ ਕਵਰ ਕੀਤਾ ਹੈ ਕਿ ਉੱਥੇ ਸਿਵਲ ਵਰਦੀ ਵਿੱਚ ਨੌਜਵਾਨ ਨੇ ਵਿੱਚ, ਜਿਹੜੇ ਸਿਵਲ ਵਰਦੀ ਵਿੱਚ ਨੌਜਵਾਨ ਨੇ ਉਹ ਸਰਕਾਰ ਦੇ ਬੰਦੇ ਨੇ। ਉੱਥੇ ਜਿੰਨੀ ਵੀ ਲੱਗੀ ਹੈ ਪੁਲਿਸ, ਹਰਿਆਣਾ ਪੁਲਿਸ ਨਹੀਂ ਹੈਗੀ, ਉਹਦੇ ਵਿੱਚ ਅੱਧੇ ਤੋਂ ਜ਼ਿਆਦਾ ਜਿਹੜੇ RSS ਦੇ ਬੰਦੇ ਨੇ ਜਾਂ BJP ਦੇ ਬੰਦੇ ਨੇ, ਜਿਨ੍ਹਾਂ ਨੂੰ ਇਹ ਟ੍ਰੇਨਿੰਗ ਦਿੰਦੇ ਨੇ ਇਹਨਾਂ ਕੰਮਾਂ ਵਾਸਤੇ, ਇਹਨਾਂ ਕਿਸਾਨਾਂ ਜਾਂ ਹੋਰ ਵੀ ਕੋਈ ਵੀ ਜਿਹੜਾ ਧਰਨਾ ਮੁਜ਼ਾਹਰਾ ਉਹਦੇ ਤੇ ਹਮਲਾ ਕਰਨ ਵਾਸਤੇ ਇਹਨਾਂ ਰੱਖੇ ਹੋਏ ਨੇ, ਉਹ ਬੰਦਿਆਂ ਨੂੰ ਫਿੱਟ ਕੀਤਾ ਜਾਂਦਾ ਮੌਕੇ ਤੇ। ਉਹ ਬੰਦੇ ਇਸ ਟਾਈਮ ਉੱਥੇ ਫਿੱਟ ਨੇ, ਉਹਨਾਂ ਨੇ ਸਾਡੇ ਤੇ ਹਮਲਾ ਕੀਤਾ।
ਤਾਂ ਅਸੀਂ ਇਹਦੀ ਨਿੰਦਿਆ ਕਰਨੇ ਆ, ਤਾਂ ਚੇਤਾਵਨੀ ਵੀ ਦਿੰਦੇ ਆ ਕਿ ਅੱਗੇ ਤੋਂ ਜੇ ਕੋਈ ਹਰਕਤ ਕਰੇਗੀ ਸਰਕਾਰ ਤਾਂ ਅਸੀਂ ਬਿਲਕੁਲ ਤਿਆਰ ਆ। ਕਿਸਾਨ ਸਾਡੇ ਪਹੁੰਚ ਵੀ ਰਹੇ ਨੇ, ਬਾਕੀ ਸਵੇਰੇ ਜਾਵਾਂਗੇ ਤਾਂ ਅਸੀਂ ਡਟ ਕੇ ਇਹਦਾ ਮੁਕਾਬਲਾ ਕਰਾਂਗੇ। ਜੇ ਸਾਨੂੰ ਦਿੱਲੀ ਵੀ ਜਾਣਾ ਪਿਆ, ਜੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਅਸੀਂ ਦਿੱਲੀ ਵੀ ਜਾਵਾਂਗੇ।
ਬਿਲਕੁਲ। ਜਦੋਂ ਮੰਨ ਲਓ ਦੋ ਦੇਸ਼ਾਂ ਦੇ ਵਿੱਚ ਜੰਗ ਲੱਗਦੀ ਹੈ ਨਾ, ਤੇ ਉਦੋਂ ਵੀ ਇੱਕ ਅਸੂਲ ਹੁੰਦਾ ਕਿ ਜਿਹੜੇ ਮੈਡੀਕਲ ਕੈਂਪ ਹੁੰਦੇ ਆ, ਜਿਹੜੇ ਡਾਕਟਰ ਹੁੰਦੇ ਆ, ਡਾਕਟਰਾਂ ਤੇ ਹਮਲਾ ਕੋਈ ਵੀ ਦੇਸ਼ ਨਹੀਂ ਕਰਦਾ। ਜੇ ਦੋ ਦੇਸ਼ਾਂ ਦੇ ਵਿੱਚ ਜੰਗ ਲੱਗੀ ਆ ਤੇ ਚਾਹੇ ਉਸ ਦੇਸ਼ ਦੇ ਡਾਕਟਰ ਹੋਣ, ਚਾਹੇ ਇਸ ਦੇਸ਼ ਦੇ ਡਾਕਟਰ ਹੋਣ, ਉਹਨਾਂ ਦੇ ਉੱਤੇ ਹਮਲਾ ਨਹੀਂ ਕੀਤਾ ਜਾਂਦਾ। ਤੇ ਪਰ ਕੱਲ ਜਿਹੜਾ ਵਰਤਾਰਾ ਉੱਥੇ ਵਾਪਰਿਆ, ਡਾਕਟਰਾਂ ਦੇ ਉੱਤੇ ਹਮਲਾ ਕੀਤਾ ਗਿਆ, ਡਾਕਟਰਾਂ ਦੀਆਂ ਗੱਡੀਆਂ ਭੰਨ ਦਿੱਤੀਆਂ ਗਈਆਂ, ਦਵਾਈਆਂ ਨਸ਼ਟ ਕਰ ਦਿੱਤੀਆਂ ਗਈਆਂ, ਦਵਾਈਆਂ ਚੱਕ ਕੇ ਲੈ ਗਏ। ਉਸ ਵਰਤਾਰੇ ਨੂੰ ਕਿੱਦਾਂ ਦੇਖ ਰਹੇ ਹੋ?
ਬਹੁਤ ਨਿੰਦਣਯੋਗ ਵਰਤਾਰਾ ਹੈ। ਸਰਕਾਰ ਨੂੰ ਚਾਹੀਦਾ ਜਿਹੜੇ ਕੋਈ ਫੱਟੜ ਹੁੰਦਾ ਜਾਂ ਜ਼ਖਮੀ ਹੁੰਦਾ, ਉਹਦਾ ਇਲਾਜ ਕਰੇ ਜਾਂ ਆਪਦੇ ਤੌਰ ਤੇ ਕੋਈ ਸੇਵਾ ਕਰਦਾ ਪਿਆ ਕੋਈ ਲੰਗਰ ਲਾਉਂਦਾ ਜਾਂ ਕੋਈ ਦਵਾਈ ਉੱਤੇ ਮੁਹੱਈਆ ਕਰਾ ਰਿਹਾ ਹੈ, ਤਾਂ ਉਹ ਜੋ ਵੀ ਉਹਨਾਂ ਵਰਤਾਰਾ ਕੀਤਾ ਹੈ, ਉਹਨਾਂ ਦੀਆਂ ਗੱਡੀਆਂ ਤੋੜੀਆਂ ਗਈਆਂ, ਦਵਾਈ ਚੁੱਕ ਕੇ ਲੈ ਗਏ, ਬਹੁਤ ਮਾੜਾ ਇਹ ਸਰਕਾਰ ਨੇ ਕੀਤਾ ਹੈ।
ਜੀ,
ਤਾਂ ਅਸੀਂ ਤਾਂ ਇਹੋ ਬੇਨਤੀ ਕਰਨੇ ਕਿ ਅੱਜ ਵੀ ਸਾਡੀ ਉੱਥੇ ਮੀਟਿੰਗ ਚੱਲ ਰਹੀ ਹੈ SKM ਦੀ ਤੇ ਹੋਰ ਜਥੇਬੰਦੀਆਂ ਦੂਜੀਆਂ ਵੀ ਨਾਲ ਨੇ। ਅਸੀਂ ਇਹੋ ਸਰਕਾਰ ਨੂੰ ਬੇਨਤੀ ਕਰਨੇ ਆ ਕਿ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਨੇ, ਜਿਹੜੀਆਂ ਸਰਕਾਰ ਨੇ ਆਪ ਵਾਅਦੇ ਕੀਤੇ ਹੋਏ ਨੇ, ਇਹ ਸਰਕਾਰ ਨੇ ਵਾਅਦੇ ਕੀਤੇ ਨੇ, ਕੋਈ ਸਾਡੀਆਂ ਮੰਗਾਂ ਨਹੀਂ, ਸਰਕਾਰ ਨੇ ਵਾਅਦੇ ਕੀਤੇ ਨੇ।
ਬਿਲਕੁਲ ਬਿਲਕੁਲ।
ਜਦੋਂ ਇਲੈਕਸ਼ਨ ਲੜਨਾ ਹੁੰਦਾ, ਜਦੋਂ ਵੋਟਾਂ ਲੈਣਾ ਹੁੰਦਾ, ਸਰਕਾਰਾਂ ਉਦੋਂ ਵਾਅਦੇ ਕਰਦੀਆਂ ਨੇ, ਜਦੋਂ ਕੁਰਸੀ ਤੇ ਬੈਠ ਜਾਂਦੇ ਆ ਮੁੱਕਰ ਜਾਂਦੇ ਨੇ। ਉਹ ਕੰਮ ਹੀ ਸਰਕਾਰ ਨੇ ਸਾਡੇ ਨਾਲ ਹੁਣ ਕੀਤਾ।
ਭਗਵੰਤ ਮਾਨ ਉੱਦਾਂ ਤਾਂ ਕਹਿ ਰਿਹਾ ਕਿ ਮੈਂ punjab ਦੇ ਨਾਲ ਖੜਾ, ਮੈਂ punjab ਦੇ ਹੱਕ ਵਿੱਚ ਆ, ਪਰ ਕੱਲ ਜਿਵੇਂ ਹਰਿਆਣਾ ਦਾ DGP ਦੀ ਚਿੱਠੀ ਵਾਇਰਲ ਹੁੰਦੀ ਆ, ਉਹ ਕਹਿੰਦੇ ਕਿ ਜਿਹੜੇ ਲੋਕ ਹੈਗੇ ਆ, ਜਿਹੜੇ ਬੱਚੇ ਹੈਗੇ ਆ, ਪੱਤਰਕਾਰ ਹੈਗੇ ਆ, ਜਾਂ ਜਿਹੜੀਆਂ ਮਸ਼ੀਨਾਂ ਹੈਗੀਆਂ, ਇਹਨਾਂ ਨੂੰ 1 ਕਿਲੋਮੀਟਰ ਪਿੱਛੇ ਲਿਜਾਣ ਦੇ ਹੁਕਮ ਦੇਵੋ, ਤੇ ਸਰਕਾਰ ਕਿਤੇ ਨਾ ਕਿਤੇ ਹੁਕਮਾਂ ਨੂੰ ਮੰਨਦੀ ਵੀ ਆ। ਇਹ ਤਾਂ ਫਿਰ ਸਵੇਰੇ ਹੀ ਤੈਅ ਹੋ ਗਿਆ ਸੀਗਾ ਕਿ ਉਹ punjab ਦੀ ਹੱਦ ਦੇ ਵਿੱਚ ਆਣ ਕੇ ਹਮਲਾ ਕਰਨਗੇ। Punjab ਸਰਕਾਰ ਦੇ ਰੋਲ ਨੂੰ ਕਿੱਦਾਂ ਦੇਖਦੇ?
Punjab ਸਰਕਾਰ ਨਾਲ ਰਲੀ ਹੋਈ ਹੈ, ਉੱਤੋਂ ਉੱਤੋਂ ਗੋਂਗਲੂਆਂ ਤੋਂ ਮਿੱਟੀ ਝਾੜ ਰਹੀ ਸਰਕਾਰ ਸਰਕਾਰ ਅੰਦਰੋਂ ਉਹਨਾਂ ਨਾਲ ਰਲੀ ਹੋਈ ਹੈ, ਕਿਉਂਕਿ JCB ਮਸ਼ੀਨਾਂ ਤੇ ਹੋਰ ਵੱਡੀਆਂ ਜਿੰਨੀਆਂ ਮਸ਼ੀਨਾਂ ਨੇ ਉਹਨਾਂ ਨੂੰ ਰੋਕਿਆ ਗਿਆ, ਤਾਂ ਜਿਹਦੇ ਵਿੱਚ ਸਾਡੇ punjab ਦੇ ਲੱਖਾ ਸਿਧਾਣਾ ਜਾਂ ਹੋਰ ਵੀ ਜਿਨ੍ਹਾਂ ਨੇ ਆਣ ਕੇ ਧਰਨੇ ਲਾ ਲਾ ਕੇ ਮਸ਼ੀਨਾਂ ਉੱਥੇ ਪਹੁੰਚਾਈਆਂ।
ਜੀ।
ਸਰਕਾਰ ਨੂੰ ਇਹ ਪਤਾ ਹੈ ਕਿ ਇਹਨਾਂ ਕੋਲ ਜਿਹੜੇ ਟਰੈਕਟਰ ਨੇ ਜਾਂ ਡਾਂਗਾਂ ਸੋਟੇ ਨੇ, ਇਹਨਾਂ ਨਾਲ ਇਹ ਬੈਰੀਕੇਡ ਜਾਂ ਨਹੀਂ ਟੁੱਟਣੇ, ਜੇ ਤੋੜਨੇ ਤਾਂ ਉਹਦੇ ਵਿੱਚ ਹੈਵੀ ਮਸ਼ੀਨਾਂ ਚਾਹੀਦੀਆਂ ਨੇ।
ਜੀ
JCB ਚਾਹੀਦੀਆਂ ਨੇ, ਵੱਡੀਆਂ ਮਸ਼ੀਨਾਂ ਚਾਹੀਦੀਆਂ ਨੇ। ਤੇ ਇਸ ਕਰਕੇ punjab ਸਰਕਾਰ ਨੂੰ ਉਹਨਾਂ ਨੇ ਇਹ ਦਿੱਤਾ ਹੋਇਆ, ਐਲਾਨ ਕੀਤਾ ਕਿ ਤੁਸੀਂ ਵੱਡੀਆਂ ਜਿਹੜੀਆਂ ਮਸ਼ੀਨਾਂ ਨੇ ਉਹਨੂੰ ਪਿੱਛੇ ਰੋਕ ਕੇ ਰੱਖੋ। ਵੱਡੀਆਂ ਮਸ਼ੀਨਾਂ ਉੱਥੇ ਜਿੱਥੇ ਬੈਰੀਕੇਡ ਤੋੜਦੇ ਨੇ ਉੱਥੇ ਨਾ ਪਹੁੰਚਣ, ਤਾਂ ਇਹ ਬੈਰੀਕੇਡ ਨਾ ਤੋੜ ਸਕਣ। ਤਾਂ ਅਸੀਂ ਇਸ ਸਰਕਾਰ ਨੂੰ, punjab ਸਰਕਾਰ ਨੂੰ ਇਹੋ ਬੇਨਤੀ ਕਰਨੀ ਹੈ ਕਿ ਕਿਸਾਨਾਂ ਦੇ ਨਾਲ ਖਲੋਵੇ, ਕਿਸਾਨਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹ ਮੰਨੀਆਂ ਜਾਣ।
Punjab ਦੇ ਵਿੱਚ ਜਿੰਨੀਆਂ ਵਿਰੋਧੀ ਧਿਰਾਂ ਨੇ, punjab ਸਰਕਾਰ ਦੀ ਗੱਲ ਤਾਂ ਹੋ ਗਈ, ਜਿਹੜੇ ਅਕਾਲੀ ਨੇ ਜਾਂ ਕਾਂਗਰਸੀ ਨੇ, ਉਹ ਤੁਸੀਂ ਵੇਖੋਗੇ, ਟਵੀਟ ਦੇਖੋਗੇ ਨਾ ਨੌਜਵਾਨ ਦੀ ਸ਼ਹੀਦੀ ਤੋਂ ਬਾਅਦ, ਉਹ ਸਾਰੇ ਟਵੀਟ ਭਗਵੰਤ ਮਾਨ ਦੇ ਖਿਲਾਫ ਕਰ ਰਹੇ। ਭਗਵੰਤ ਮਾਨ ਦੋਸ਼ੀ ਹੈਗਾ ਆ, ਆਪਾਂ ਮੰਨਦੇ ਹਾਂ, ਆਪਾਂ ਹੁਣੇ ਗੱਲ ਵੀ ਕਰਕੇ ਹਟੇ ਆ, ਭਗਵੰਤ ਮਾਨ ਦੋਸ਼ੀ ਜ਼ਰੂਰ ਹੈਗਾ, ਪਰ ਮੋਦੀ ਦੇ ਖਿਲਾਫ ਟਵੀਟ ਕਰਨ ਦੀ ਨਾ ਕਾਂਗਰਸੀਆਂ ਦੀ ਹਿੰਮਤ ਪੈ ਰਹੀ ਹੈ, ਨਾ ਅਕਾਲੀਆਂ ਦੀ ਹਿੰਮਤ ਪੈ ਰਹੀ ਹੈ। ਇਸ ਚੀਜ਼ ਨੂੰ ਕਿੱਦਾਂ ਦੇਖ ਰਹੇ ਹੋ? ਜਿਹੜੇ ਬਿਆਨ ਦਾਗੇ ਜਾ ਰਹੇ, ਬਿਆਨ ਭਗਵੰਤ ਮਾਨ ਦੇ ਖਿਲਾਫ ਦਾਗੇ ਜਾ ਰਹੇ ਆ। ਹਾਲਾਂਕਿ ਜਿਹੜਾ BJP ਜਾਂ ਆਪਾਂ ਕਹਿ ਲਈਏ ਹਰਿਆਣਾ ਸਰਕਾਰ, ਸਿੱਧੀ ਲੜਾਈ ਸਾਡੇ ਨਾਲ ਹਰਿਆਣਾ ਸਰਕਾਰ ਜਿਹੜੀ ਹੈਗੀ ਆ ਉਹ ਲੜ ਰਹੀ ਹੈ, ਪਰ punjab ਦੇ ਲੀਡਰਾਂ ਨੂੰ ਕੀ ਕੀੜੀ ਇਹੋ ਜਿਹੀ ਸੁੰਘ ਗਈ ਆ ਕਿ ਇਹਨਾਂ ਦੀ ਹਿੰਮਤ ਨਹੀਂ ਪੈਂਦੀ ਕਿ ਮੋਦੀ ਨੂੰ ਇੱਕ ਸ਼ਬਦ ਵੀ ਇਹ ਬੋਲ ਜਾਣ?
ਵੇਖੋ ਜੀ, ਉਹਨਾਂ ਨੂੰ ਇਹ punjab ਸਰਕਾਰ ਦੇ ਜਿੰਨੇ ਭਾਵੇਂ ਕਾਂਗਰਸ ਹੈ ਭਾਵੇਂ ਅਕਾਲੀ, ਇਹਨਾਂ ਨੂੰ ਡਰ ਹੈ ਕਿ ਆਉਣ ਵਾਲੀ ਯਾਰ 2024 ਦੇ ਵਿੱਚ ਕਿਤੇ ਮੋਦੀ ਫਿਰ ਨਾ ਬਣ ਜਾਵੇ। ਠੀਕ ਹੈ ਜੀ, ਇਹਨਾਂ ਨੂੰ ਇਹ ਵੀ ਜੇ ਅਸੀਂ ਹੁਣ ਕੋਈ ਵਿਰੋਧ ਕਰਾਂਗੇ, ਗੱਲਬਾਤ ਕਰਾਂਗੇ, ਜੇ ਸਰਕਾਰ ਬਣ ਗਈ ਤਾਂ ਸਰਕਾਰ ਸਾਡੇ ਤੇ ਫਿਰ ਕੋਈ ਸਾਡੇ ਤੇ ਹਮਲਾ ਨਾ ਕਰੇ। ਇਸ ਕਰਕੇ ਇਹਨਾਂ ਨੂੰ ਕੁਰਸੀਆਂ ਨਾਲ ਪਿਆਰ ਹੈ। ਅਕਾਲੀ ਹੋ ਗਏ, ਕਾਂਗਰਸ ਹੋ ਗਏ, ਆਮ ਪਾਰਟੀ, ਵੇਖੋ ਕੀ ਹੁੰਦਾ ਪਿਆ। ਹੁਣ ਅੰਮ੍ਰਿਤਪਾਲ ਨੂੰ ਉੱਥੇ ਅੰਦਰ ਦਿੱਤਾ, ਉਹਦਾ ਕੀ ਗੁਨਾਹ ਸੀ? ਨੌਜਵਾਨਾਂ ਨੂੰ ਸੇਧ ਦਿੰਦਾ ਸੀ। ਆ ਬਾਜੇਕੇ ਵਾਲਾ ਮੁੰਡਾ ਅੰਦਰ ਦਿੱਤਾ, ਉਹ ਵਿਚਾਰਾ ਸਿੱਧ ਪੱਧਰਾ ਥੋੜ੍ਹਾ ਜਿਹਾ ਇੰਨਾ ਵੀ ਉਹ ਬੋਲ ਦਿੰਦਾ ਸੀ, ਸੱਚ ਬੋਲਦਾ ਸੀ, ਪਰ ਉਹਦੇ ਦਿਲ ਵਿੱਚ ਕੁਝ ਨਹੀਂ ਸੀਗਾ।
ਬਿਲਕੁਲ।
ਉਹਨੂੰ ਅੰਦਰ ਕੀਤਾ ਗਿਆ। ਫਿਰ ਆ ਪਤਾ ਨਹੀਂ ਕਿਸਾਨੀ ਸੰਘਰਸ਼ ਕਰਕੇ ਉਹਨਾਂ ਨੂੰ ਤੰਗ ਪਰੇਸ਼ਾਨ ਉੱਥੇ ਕੀਤਾ ਜਾ ਰਿਹਾ ਹੈ। ਉਹਨਾਂ ਨੇ ਉੱਥੇ ਭੁੱਖ ਹੜਤਾਲ ਵੀ ਕੀਤੀ ਹੋਈ ਹੈ, ਪਤਾ ਨਹੀਂ ਜੇ ਭੁੱਖ ਹੜਤਾਲ ਉਹਨਾਂ ਚੁੱਕੀ ਹੈ ਕਿ ਨਹੀਂ ਚੁੱਕੀ, ਇਸ ਬਾਰੇ ਨਹੀਂ ਪਤਾ। ਪਰ ਸਰਕਾਰ ਦਾ ਇਹੋ ਮਨਸ਼ਾ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਨੂੰ ਤੰਗ ਪਰੇਸ਼ਾਨ ਕਰਕੇ ਇਹ ਇੱਥੋਂ ਵਾਪਸ ਮੁੜ ਜਾਣ, ਪਰ ਇਹ ਵਾਪਸ ਮੁੜਨ ਵਾਲੇ ਨਹੀਂ। ਭਾਵੇਂ ਤੁਸੀਂ ਵੋਟਾਂ ਦਾ ਅਗਾਂਹ ਐਲਾਨ ਕਰ ਦਿਓ ਜਾਂ ਕਰੋ ਜਾਂ ਨਾ ਕਰੋ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਅਸੀਂ ਆਪਦੀਆਂ ਮੰਗਾਂ ਲੈ ਕੇ ਮੁੜਾਂਗੇ, ਨਾ ਅੱਜ ਮੁੜੀਏ ਨਾ ਕੱਲ੍ਹ ਮੁੜੀਏ।
ਬਿਲਕੁਲ। ਹੋਰ ਵੀ ਵੀਰ ਸਾਡੇ ਨਾਲ ਮੌਜੂਦ ਹੈਗੇ ਨੇ, ਗੱਲਬਾਤ ਕਰਨ ਦਾ ਯਤਨ ਕਰਾਂਗੇ। ਵੀਰ ਜੀ, ਜਿੱਦਾਂ ਹੁਣੇ ਮੈਂ ਗੱਲ ਕੀਤੀ ਕਿ ਜਿਹੜੇ punjab ਦੇ ਲੀਡਰ ਨੇ, ਜੇ punjab ਦੇ ਲੀਡਰਾਂ ਦੀ ਗੱਲ ਕਰੀਏ ਤਾਂ ਜਿਹੜੀ BJP ਦੇ ਨਾਲ ਕਿਸਾਨਾਂ ਦੀ ਇਸ ਸਮੇਂ ਸਿੱਧੀ ਟੱਕਰ ਹੈਗੀ ਹੈ, ਤੇ BJP ਦੇ ਪ੍ਰਧਾਨ ਜਿਹੜੇ ਜਾਖੜ ਹੈਗੇ ਨੇ, ਜਾਖੜ ਬਿਆਨ ਦਿੰਦੇ ਨੇ, ਕਹਿੰਦੇ ਕਿ ਭਗਵੰਤ ਮਾਨ ਦੇ ਕੋਲੋਂ ਵਿਚੋਲਗੀ ਚੰਗੇ ਤਰੀਕੇ ਦੇ ਨਾਲ ਨਹੀਂ ਹੋਈ, ਇਸ ਕਰਕੇ ਕਿਸਾਨਾਂ ਦਾ ਨੁਕਸਾਨ ਹੋ ਰਿਹਾ। BJP ਨੂੰ ਜ਼ਿੰਮੇਵਾਰ, ਆਪਦੀ ਪਾਰਟੀ ਨੂੰ ਨਹੀਂ ਠਹਿਰਾ ਰਿਹਾ, ਜ਼ਿੰਮੇਵਾਰ ਫਿਰ ਭਗਵੰਤ ਮਾਨ ਨੂੰ ਠਹਿਰਾ ਰਿਹਾ। ਕਿੱਦਾਂ ਦੇਖ ਰਹੇ ਹੋ? ਸੁਨੀਲ ਜਾਖੜ ਪ੍ਰਧਾਨ ਹੈਗੇ ਨੇ punjab BJP ਦੇ।
ਭਾਜੀ, ਜਿੰਨਾ BJP ਨੇ ਆਪਣਾ ਕਿਸਾਨਾਂ ਦਾ ਨੁਕਸਾਨ ਕੀਤਾ, ਇੰਨਾ ਹੋਰ ਕਿਸੇ ਪਾਰਟੀ ਨੇ ਨਹੀਂ ਕੀਤਾ।
ਨਹੀਂ ਕੀਤਾ, ਹਾਂ।
ਤੇ ਇਹ ਮੰਨ ਲਓ ਜੋ ਉੱਥੇ ਹੋ ਰਿਹਾ ਹੈ, ਬਹੁਤ ਇੱਕ ਨਿੰਦਣਯੋਗ ਹੋ ਰਿਹਾ ਹੈ। ਜੋ ਇੱਕ ਲੜਕੇ ਦੀ ਜਾਨ ਗਈ ਹੈ, ਉਹ ਵੀ ਇੱਕ ਬਹੁਤ ਨਿੰਦਣਯੋਗ ਹੈ। ਮੈਂ ਜ਼ਿਆਦਾ ਬੁਲਾਰਾ ਨਹੀਂ ਹੈਗਾ ਤੇ ਮੈਂ ਮੋਦੀ ਸਾਹਿਬ ਦੀ ਪੁਰਜੋਰ ਨਿੰਦਿਆ ਹੀ ਕਰਦਾ।
ਵੀ ਜੋ ਕਰ ਰਿਹਾ ਬਹੁਤ ਮਾੜਾ ਕਰ ਰਿਹਾ। ਤੇ ਜਿੱਦਣ ਕਿਸਾਨਾਂ ਨੇ ਸੋਚ ਲਿਆ ਵੀ ਅਸੀਂ ਇਹ ਬਾਰਡਰ ਟੱਪ ਕੇ ਜਾਣਾ ਹੀ ਆ, ਉਦਣ ਕੋਈ ਵੀ ਮੰਨ ਲਓ ਤਾਕਤ ਇਹਨੂੰ ਰੋਕ ਨਹੀਂ ਸਕਦੀ ਹੈਗੀ। ਅਸੀਂ ਬਾਬਾ ਦੀਪ ਸਿੰਘ ਜੀ ਦੇ ਮੰਨ ਲਓ ਬੱਚੇ ਆ ਤੇ ਬਾਬਾ ਦੀਪ ਸਿੰਘ ਨੇ ਜਿੱਦਾਂ ਕਰਿਆ ਸੀਗਾ, ਅਸੀਂ ਉਹਨਾਂ ਰਾਹਾਂ ਤੇ ਚੱਲ ਕੇ ਅਸੀਂ ਇਹ ਬਾਰਡਰ ਜ਼ਰੂਰ ਤੋੜਾਂਗੇ।
ਬਿਲਕੁਲ, ਬਿਲਕੁਲ, ਬਿਲਕੁਲ। ਸੰਗਤ ਜੀ, ਵੀਰਾਂ ਦਾ ਕਹਿਣਾ ਹੈ ਕਿ ਬਾਰਡਰ ਜ਼ਰੂਰ ਤੋੜਾਂਗੇ, ਕਿਉਂਕਿ ਸਾਡੇ ਕੋਲ ਇਤਿਹਾਸ ਹੈਗਾ ਆ। ਜਦੋਂ ਇਤਿਹਾਸ ਦੇ ਉੱਤੇ ਆਪਾਂ ਨਿਗਾਹ ਮਾਰਦੇ ਹਾਂ, ਇਤਿਹਾਸ ਨੂੰ ਪੜ੍ਹਦੇ ਹਾਂ, ਤੇ ਇਹ ਕੌਮ ਨੂੰ ਕੋਈ ਰੋਕਣ ਵਾਲਾ ਨਹੀਂ ਜੰਮਿਆ। ਜੇ ਅੱਜ ਸਾਡਾ ਨੁਕਸਾਨ ਹੋ ਰਿਹਾ ਤੇ ਉਹ ਸਾਡੇ ਜਿਹੜੇ ਧੜੇ ਬਣੇ ਹੋਏ ਆ, ਜਿਹੜਾ ਅਸੀਂ ਆਪਸ ਦੇ ਵਿੱਚ ਪਾੜ ਜਾਂਦੇ ਆ, ਜਿਹੜੀ ਸਾਡੀ ਆਪਸ ਦੇ ਵਿੱਚ ਏਕਤਾ ਨਹੀਂ ਹੈਗੀ, ਉਸ ਨੂੰ ਲੈ ਕੇ ਸਾਡਾ ਨੁਕਸਾਨ ਆ ਜਿਹੜਾ ਉਹ ਜ਼ਰੂਰ ਹੋ ਰਿਹਾ। ਕਿਉਂਕਿ ਜਦੋਂ ਆਪਾਂ ਪੁਰਾਣੇ ਪੁਰਾਤਨ ਇਤਿਹਾਸ ਦੇ ਉੱਤੇ ਨਿਗਾਹ ਮਾਰਦੇ ਆ ਤੇ ਕਿਹਾ ਜਾਂਦਾ ਸੀਗਾ ਕਿ ਜਦੋਂ ਮਿਸਲਾਂ ਜ਼ਰੂਰ ਅਲੱਗ-ਅਲੱਗ ਸੀਗੀਆਂ, ਪਰ ਜਦੋਂ ਦੁਸ਼ਮਣ ਚੜ੍ਹ ਕੇ ਆਉਂਦਾ ਸੀ ਤਾਂ ਮਿਸਲਾਂ ਇਕੱਠੀਆਂ ਹੋ ਜਾਂਦੀਆਂ ਸੀ। ਅੱਜ ਵੀ SKM ਦੀ ਜਿਹੜੀ ਮੀਟਿੰਗ ਆ, ਉਹ ਚੰਡੀਗੜ੍ਹ ਦੇ ਵਿੱਚ ਚੱਲ ਰਹੀ ਹੈ ਤੇ ਅਸੀਂ ਅਰਦਾਸ ਕਰਦੇ ਹਾਂ, ਕਾਮਨਾ ਕਰਦੇ ਹਾਂ ਕਿ ਸਾਡੀਆਂ ਜਿਹੜੀਆਂ ਕਿਸਾਨਾਂ ਦੇ ਰੂਪ ਦੇ ਵਿੱਚ ਇਹ ਮਿਸਲਾਂ ਨੇ, ਇਹ ਦੁਬਾਰਾ ਫਿਰ ਇਕੱਠੀਆਂ ਹੋਣ, ਕਿਉਂਕਿ ਜੇ ਉੱਥੇ ਅੱਜ ਬਾਰਡਰ ਦੇ ਉੱਤੇ ਮਰ ਰਹੇ ਆ ਤੇ punjab ਦੇ ਕਿਸਾਨ ਮਰ ਰਹੇ ਆ, punjab ਦੇ ਬੱਚੇ ਮਰ ਰਹੇ ਆ। ਆਪਸੀ ਮਤਭੇਦਾਂ ਨੂੰ ਛੱਡ ਕੇ ਦੁਬਾਰਾ ਇਕੱਠੇ ਹੋ ਕੇ ਦਿੱਲੀ ਨੂੰ ਕੂਚ ਕਰਨ ਸਾਰੇ ਤੇ ਜਿੱਤ ਪ੍ਰਾਪਤ ਕਰਨ।